ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ PunjabiTime ਆਡੀਓ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਾਂਗੇ Jathedar Sukhdev Singh Babbar.
ਹਾਂਜੀ।
ਸਾਡੇ ਕੋਲ ਇੱਕ ਲੇਖ ਹੈ, Jathedar Sukhdev Singh Babbar 1955 ਤੋਂ 1992, ਅ ਫੀਅਰਲੈਸ ਲੈਗੇਸੀ। ਇਸ ਦੇ ਆਧਾਰ ਤੇ ਅਸੀਂ ਅੱਜ ਉਹਨਾਂ ਦੇ ਜੀਵਨ, ਉਹਨਾਂ ਦੇ ਸੰਘਰਸ਼ ਤੇ ਉਹਨਾਂ ਦੀ ਵਿਰਾਸਤ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਕਿਉਂਕਿ Jathedar Sukhdev Singh Babbar ਦਾ ਜੀਵਨ ਤੇ ਉਹ ਦੌਰ ਵੀ ਯਾਨੀ ਬਹੁਤ ਸਾਰੇ ਵੱਖ-ਵੱਖ ਬਿਰਤਾਂਤਾਂ ਨਾਲ, ਗੁੰਝਲਦਾਰ ਹਾਲਾਤਾਂ ਨਾਲ ਭਰਿਆ ਹੋਇਆ ਹੈ।
ਠੀਕ ਹੈ, ਤਾਂ ਫਿਰ ਸ਼ੁਰੂ ਕਰਦੇ ਹਾਂ। Jathedar Sukhdev Singh Babbar, ਉਹਨਾਂ ਦਾ ਜਨਮ 9 ਅਗਸਤ 1955, ਪਿੰਡ ਡੱਸੂਵਾਲ।
ਹਾਂਜੀ, ਉਦੋਂ ਪੱਟੀ ਤਹਿਸੀਲ ਸੀ, ਹੁਣ ਜ਼ਿਲ੍ਹਾ ਤਰਨਤਾਰਨ ਚ ਹੈ।
ਅੱਛਾ, ਪਿਤਾ ਜਿੰਦ ਸਿੰਘ ਤੇ ਮਾਤਾ ਹਰਨਾਮ ਕੌਰ।
ਹਾਂਜੀ।
ਪਰਿਵਾਰ ਸੰਧੂ ਜੱਟ Sikh.
ਹਾਂਜੀ।
ਤੇ ਤਿੰਨ ਭਰਾ ਸਨ ਉਹਨਾਂ ਦੇ, ਅੰਗਰੇਜ਼ ਸਿੰਘ, ਰੋਸ਼ਾਲ ਸਿੰਘ ਤੇ ਮਹਿਲ ਸਿੰਘ।
ਮਹਿਲ ਸਿੰਘ ਦਾ ਨਾਂ ਅੱਗੇ ਜਾ ਕੇ Babbar Khalsa ਨਾਲ ਵੀ ਜੁੜਦਾ ਹੈ।
ਪਰਿਵਾਰ ਕੋਲ ਜ਼ਮੀਨ ਸੀ ਕਰੀਬ 18 ਏਕੜ।
ਹਾਂ, ਖੇਤੀਬਾੜੀ ਕਰਦੇ ਸਨ। ਮੁੱਢਲੀ ਪੜ੍ਹਾਈ ਯਾਨੀ ਮਿਡਲ ਤੱਕ, ਉਸ ਤੋਂ ਬਾਅਦ ਉਹ ਵੀ ਖੇਤੀ ਵਿੱਚ ਹੀ ਲੱਗ ਗਏ ਸਨ।
ਵਿਆਹ ਵੀ ਹੋਇਆ ਗਰਿਆਲਾ ਪਿੰਡ ਦੀ ਬੀਬੀ ਸੁਖਵੰਤ ਕੌਰ ਨਾਲ।
ਹਾਂਜੀ, ਪਰ ਜਿਹੜੀ ਖਾਸ ਗੱਲ ਸਰੋਤ ਦੱਸਦਾ ਹੈ ਉਹ ਇਹ ਹੈ ਕਿ ਛੋਟੀ ਉਮਰ ਤੋਂ ਹੀ ਮਤਲਬ ਧਾਰਮਿਕ ਪਾਸੇ ਵੱਲ ਝੁਕਾਅ ਸੀ ਉਹਨਾਂ ਦਾ। ਤੇ ਫਿਰ ਇਸ ਝੁਕਾਅ ਨੂੰ ਕੋਈ ਖਾਸ ਦਿਸ਼ਾ ਮਿਲੀ। ਹਾਂ, ਇੱਕ ਅਹਿਮ ਮੋੜ ਆਇਆ ਜਦੋਂ ਉਹ ਅਖੰਡ ਕੀਰਤਨੀ ਜਥੇ ਯਾਨੀ AKJ ਦੇ ਇੱਕ ਬਹੁਤ ਹੀ ਸਤਿਕਾਰਤ ਸ਼ਖਸ ਸਨ, Jathedar Fauja Singh, ਉਹਨਾਂ ਨੂੰ ਮਿਲੇ।
Jathedar Fauja Singh.
ਹਾਂਜੀ, ਫੌਜਾ ਸਿੰਘ ਦੀ ਸ਼ਖਸੀਅਤ, ਉਹਨਾਂ ਦੀ ਸਿੱਖੀ ਪ੍ਰਤੀ ਲਗਨ, ਉਹਨਾਂ ਦੀ ਦ੍ਰਿੜਤਾ, ਇਹ ਸਭ ਨੇ ਸੁਖਦੇਵ ਸਿੰਘ ਨੂੰ ਬਹੁਤ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ।
ਤੇ ਇਸੇ ਪ੍ਰਭਾਵ ਦੇ ਕਾਰਨ ਫਿਰ 1977 ਵਿੱਚ ਉਹਨਾਂ ਨੇ ਅੰਮ੍ਰਿਤ ਛਕਿਆ।
ਬਿਲਕੁਲ, AKJ ਦੇ ਸਮਾਗਮ ਵਿੱਚ ਅੰਮ੍ਰਿਤ ਛਕ ਕੇ ਪੂਰਨ ਖਾਲਸਾ ਸਜ ਗਏ। ਤੇ ਸਰੋਤ ਇਹ ਵੀ ਦੱਸਦਾ ਹੈ ਕਿ ਉਹ ਹੋਰ ਨੌਜਵਾਨਾਂ ਨਾਲ ਮਿਲ ਕੇ ਖਾਲਸਾ ਫਾਰਮ ਜਾਂਦੇ ਸਨ।
ਅੱਛਾ, ਉੱਥੇ ਕੀ ਹੁੰਦਾ ਸੀ?
ਉੱਥੇ ਦੇਖੋ ਅਧਿਆਤਮਿਕ ਸਿੱਖਿਆ ਵੀ ਮਿਲਦੀ ਸੀ ਤੇ ਨਾਲ ਹੀ ਸ਼ਸਤਰ ਵਿੱਦਿਆ ਦੀ ਸਿਖਲਾਈ ਯਾਨੀ Sikh ਮਾਰਸ਼ਲ ਆਰਟਸ। ਉਹ ਇੱਕ ਅਜਿਹਾ ਮਾਹੌਲ ਸੀ ਜਿੱਥੇ ਸਿਦਕ, ਕੁਰਬਾਨੀ, ਇਹ ਭਾਵਨਾਵਾਂ ਬਹੁਤ ਮਜ਼ਬੂਤ ਸਨ। ਸਰੋਤ ਇਸੇ ਲਈ ਗੁਰਬਾਣੀ ਦੀ ਤੁਕ ਦਾ ਹਵਾਲਾ ਦਿੰਦਾ ਹੈ, ਜਾਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਉ।
ਇਤ ਮਾਰਗ ਪੈ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ।
ਹਾਂਜੀ, ਇਹ ਵਚਨਬੱਧਤਾ, ਇਹ ਜਜ਼ਬਾ ਅੱਗੇ ਜਾ ਕੇ ਉਹਨਾਂ ਦੇ ਜੀਵਨ ਦਾ ਇੱਕ ਬਹੁਤ ਹੀ, ਕੀ ਕਹਿੰਦੇ ਨੇ, ਕੇਂਦਰੀ ਹਿੱਸਾ ਬਣ ਗਿਆ, ਖਾਸ ਕਰਕੇ ਇੱਕ ਘਟਨਾ ਤੋਂ ਬਾਅਦ।
ਮੇਰਾ ਖਿਆਲ ਹੈ ਤੁਸੀਂ 1978 ਦੀ ਵਿਸਾਖੀ ਦੀ ਗੱਲ ਕਰ ਰਹੇ ਹੋ।
ਬਿਲਕੁਲ, 13 ਅਪ੍ਰੈਲ 1978, ਵਿਸਾਖੀ ਦਾ ਦਿਨ। ਇਹ ਦਿਨ ਸੁਖਦੇਵ ਸਿੰਘ ਦੇ ਜੀਵਨ ਵਿੱਚ ਇੱਕ ਤਰ੍ਹਾਂ ਨਾਲ ਭੂਚਾਲ ਲੈ ਆਇਆ।
ਕਿਵੇਂ?
ਇੱਕ ਪਾਸੇ ਤਾਂ ਉਹਨਾਂ ਦਾ ਵਿਆਹ ਸੀ ਉਸ ਦਿਨ।
ਅੱਛਾ।
ਤੇ ਦੂਜੇ ਪਾਸੇ ਉਸੇ ਦਿਨ ਅੰਮ੍ਰਿਤਸਰ ਵਿੱਚ ਉਹ ਖੂਨੀ ਸਾਕਾ ਵਾਪਰਿਆ। ਨਿਰੰਕਾਰੀ ਸੰਪਰਦਾ ਦਾ ਸਮਾਗਮ ਹੋ ਰਿਹਾ ਸੀ ਤੇ ਅਖੰਡ ਕੀਰਤਨੀ ਜਥੇ ਤੇ ਦਮਦਮੀ ਟਕਸਾਲ ਦੇ ਸਿੰਘ ਸ਼ਾਂਤਮਈ ਵਿਰੋਧ ਕਰ ਰਹੇ ਸਨ।
ਤੇ ਉਹਨਾਂ ਤੇ ਹਮਲਾ ਹੋ ਗਿਆ।
ਹਾਂ, ਹਥਿਆਰਬੰਦ ਹਮਲਾ ਹੋਇਆ ਤੇ ਉਸ ਵਿੱਚ Jathedar Fauja Singh, ਜਿਨ੍ਹਾਂ ਤੋਂ ਇੰਨੇ ਪ੍ਰਭਾਵਿਤ ਸਨ, ਉਹਨਾਂ ਸਮੇਤ 13 ਸਿੰਘ ਸ਼ਹੀਦ ਹੋ ਗਏ ਤੇ 150 ਤੋਂ ਵੱਧ ਜ਼ਖਮੀ ਵੀ ਹੋਏ।
ਤਾਂ ਆਪਣੇ ਵਿਆਹ ਵਾਲੇ ਦਿਨ ਇਹ ਖਬਰ ਸੁਣਨੀ ਬਹੁਤ ਵੱਡਾ ਸਦਮਾ ਹੋਵੇਗਾ।
ਬਹੁਤ ਗਹਿਰਾ ਅਸਰ ਪਿਆ, ਸਰੋਤ ਇਹੀ ਦੱਸਦਾ ਹੈ। ਤੇ ਕਈ ਪੰਥਕ ਬਿਰਤਾਂਤ ਉਹ ਕਹਿੰਦੇ ਹਨ ਕਿ ਇਸ ਘਟਨਾ ਨੇ ਉਹਨਾਂ ਨੂੰ ਅੰਦਰ ਤੱਕ ਹਿਲਾ ਦਿੱਤਾ। ਘਟਨਾ ਲਈ ਜ਼ਿੰਮੇਵਾਰ ਨਿਰੰਕਾਰੀਆਂ ਤੋਂ ਬਦਲਾ ਲੈਣ ਦਾ ਪ੍ਰਣ ਕਰ ਲਿਆ।
ਇਸ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋਈ, ਉਸ ਦਾ ਵੀ ਅਸਰ ਪਿਆ ਹੋਣਾ।
ਬਿਲਕੁਲ। ਦੇਖੋ, ਨਿਰੰਕਾਰੀ ਮੁਖੀ ਗੁਰਬਚਨ ਸਿੰਘ ਤੇ ਹੋਰਾਂ ਤੇ ਕਤਲ ਦਾ ਮੁਕੱਦਮਾ ਤਾਂ ਚੱਲਿਆ, ਪਰ ਕੇਸ ਪੰਜਾਬ ਤੋਂ ਬਾਹਰ ਹਰਿਆਣਾ ਭੇਜ ਦਿੱਤਾ ਗਿਆ।
ਤੇ ਫਿਰ?
ਤੇ ਅਖੀਰ ਵਿੱਚ ਸਾਰੇ ਦੋਸ਼ੀ ਬਰੀ ਹੋ ਗਏ। ਕਿ ਨਿਆਂ ਪ੍ਰਣਾਲੀ ਦੀ ਇਸ ਕਥਿਤ ਨਾਕਾਮੀ ਨੇ, ਜਾਂ ਕਹਿ ਲਓ ਅਸਫਲਤਾ ਨੇ, ਬਹੁਤ ਸਾਰੇ Sikh ਨੌਜਵਾਨਾਂ ਦੇ ਮਨਾਂ ਵਿੱਚ ਬੇਗਾਨਗੀ ਤੇ ਬੇਵਸੀ ਦੀ ਭਾਵਨਾ ਭਰ ਦਿੱਤੀ।
ਮਤਲਬ ਕਿ ਸਿਸਟਮ ਤੋਂ ਇਨਸਾਫ ਨਹੀਂ ਮਿਲੇਗਾ।
ਹਾਂ, ਸੁਖਦੇਵ ਸਿੰਘ ਲਈ ਤਾਂ ਸ਼ਾਇਦ ਇਹੀ ਸਬੂਤ ਸੀ ਕਿ ਕਾਨੂੰਨ ਦੇ ਰਸਤੇ ਇਨਸਾਫ ਦੀ ਉਮੀਦ ਨਹੀਂ ਰੱਖੀ ਜਾ ਸਕਦੀ। ਇੱਥੇ ਉਹਨਾਂ ਦਾ ਨਿੱਜੀ ਦੁੱਖ ਵੀ ਸੀ ਤੇ ਨਾਲ ਹੀ ਸਿਸਟਮ ਦੀ, ਯਾਨੀ ਨਿਆਂ ਪ੍ਰਣਾਲੀ ਦੀ ਨਾਕਾਮੀ ਦਾ ਅਹਿਸਾਸ ਵੀ। ਇਹਨਾਂ ਦੋਹਾਂ ਚੀਜ਼ਾਂ ਨੇ ਮਿਲ ਕੇ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਦੇ ਰਾਹ ਤੋਰਿਆ।
ਤੇ ਫਿਰ ਇਸੇ ਸੋਚ ਵਿੱਚੋਂ Babbar Khalsa ਜਥੇਬੰਦੀ ਬਣੀ।
ਸੰਘਰਸ਼ ਰਾਹੀਂ Khalistan ਦੀ ਸਥਾਪਨਾ। ਤੇ ਸ਼ੁਰੂਆਤੀ ਨਿਸ਼ਾਨਾ ਕੌਣ ਸਨ? ਉਹੀ 1978 ਦੇ ਸਾਕੇ ਲਈ ਜ਼ਿੰਮੇਵਾਰ ਮੰਨੇ ਜਾਂਦੇ ਨਿਰੰਕਾਰੀ ਆਗੂ।
ਪਰ ਇਸ ਜਥੇਬੰਦੀ ਦੀ ਤਸਵੀਰ ਬਹੁਤ ਵੱਖਰੀ-ਵੱਖਰੀ ਪੇਸ਼ ਕੀਤੀ ਜਾਂਦੀ ਹੈ। ਇੱਕ ਪਾਸੇ ਕੁਝ ਹੋਰ, ਦੂਜੇ ਪਾਸੇ ਕੁਝ ਹੋਰ।
ਹਾਂ, ਤੇ ਸਰੋਤ ਨੇ ਕੋਸ਼ਿਸ਼ ਕੀਤੀ ਹੈ ਦੋਵੇਂ ਪੱਖ ਦਿਖਾਉਣ ਦੀ। ਦੇਖੋ, ਇੱਕ ਪਾਸੇ ਪੰਥਕ ਹਲਕਿਆਂ ਦੇ ਹਵਾਲੇ ਨਾਲ ਇਹ ਕਿਹਾ ਜਾਂਦਾ ਹੈ ਕਿ ਸੁਖਦੇਵ ਸਿੰਘ ਬਹੁਤ ਸਖਤ ਅਨੁਸ਼ਾਸਨ ਰੱਖਦੇ ਸਨ, ਗੁਰਮਤਿ ਸਿਧਾਂਤਾਂ ਤੇ ਜ਼ੋਰ ਦਿੰਦੇ ਸਨ।
ਜਿਵੇਂ?
ਜਿਵੇਂ ਕਿ ਮੈਂਬਰਾਂ ਲਈ ਨਸ਼ਿਆਂ ਦੀ ਸਖਤ ਮਨਾਹੀ ਸੀ, ਕਿਸੇ ਬੇਗੁਨਾਹ ਤੇ ਹਮਲਾ ਨਹੀਂ ਕਰਨਾ ਜਾਂ ਕਿਸੇ ਤੋਂ ਜ਼ਬਰਦਸਤੀ ਪੈਸੇ ਨਹੀਂ ਲੈਣੇ। ਦੂਜਾ ਪੱਖ ਇਹ ਹੈ ਕਿ ਭਾਰਤ ਸਰਕਾਰ ਤੇ ਕੈਨੇਡਾ, ਯੂਕੇ, USA ਵਰਗੇ ਕਈ ਪੱਛਮੀ ਦੇਸ਼ਾਂ ਨੇ ਵੀ Babbar Khalsa International BKI ਨੂੰ ਇੱਕ ਅੱਤਵਾਦੀ ਸੰਗਠਨ ਐਲਾਨਿਆ ਹੋਇਆ ਹੈ, ਉਹਨਾਂ ਦੀਆਂ ਹਿੰਸਕ ਗਤੀਵਿਧੀਆਂ ਕਰਕੇ।
ਇਹ ਤਾਂ ਬਹੁਤ ਵੱਡਾ ਫਰਕ ਹੈ ਦੋਹਾਂ ਨਜ਼ਰੀਆਂ ਵਿੱਚ।
ਬਿਲਕੁਲ, ਤੇ ਇਸ ਨੂੰ ਸਮਝਣਾ ਜ਼ਰੂਰੀ ਹੈ। ਫਿਰ 1981 ਵਿੱਚ ਜਥੇਬੰਦੀ ਦੀ ਲੀਡਰਸ਼ਿਪ ਵਿੱਚ ਇੱਕ ਵੰਡ ਵੀ ਹੋਈ।
ਅੱਛਾ।
ਵਿਦੇਸ਼ਾਂ ਦੀ, ਖਾਸ ਕਰਕੇ ਕੈਨੇਡਾ ਦੀ ਕਮਾਨ ਜਥੇਦਾਰ ਤਲਵਿੰਦਰ ਸਿੰਘ ਪਰਮਾਰ ਕੋਲ ਰਹੀ ਤੇ ਭਾਰਤ ਦੇ ਅੰਦਰ ਜਿੰਨੀਆਂ ਵੀ ਗਤੀਵਿਧੀਆਂ ਸਨ, ਉਹਨਾਂ ਸਾਰਿਆਂ ਦੀ ਅਗਵਾਈ Jathedar Sukhdev Singh Babbar ਨੂੰ ਮਿਲ ਗਈ।
ਯਾਨੀ ਉਹ ਭਾਰਤ ਆਧਾਰਿਤ ਵਿੰਗ ਦੇ ਮੁਖੀ ਬਣ ਗਏ।
ਹਾਂਜੀ, ਉਹਨਾਂ ਦੀ ਨੀਤੀ ਇਹ ਸੀ ਕਿ ਉਹਨਾਂ ਦੀ ਅਗਵਾਈ ਹੇਠ ਭਾਰਤ ਤੋਂ ਬਾਹਰ ਕੋਈ ਹਿੰਸਕ ਕਾਰਵਾਈ ਨਾ ਕੀਤੀ ਜਾਵੇ।
ਇਸ ਵੰਡ ਦਾ ਕੋਈ ਖਾਸ ਮਹੱਤਵ ਸੀ?
ਹਾਂ, ਇਸ ਦਾ ਮਹੱਤਵ ਸੀ। ਇਸ ਨਾਲ ਭਾਰਤ ਦੇ ਅੰਦਰ ਜੋ ਸੰਘਰਸ਼ ਚੱਲ ਰਿਹਾ ਸੀ, ਉਹ ਕੁਝ ਹੱਦ ਤੱਕ ਅੰਤਰਰਾਸ਼ਟਰੀ ਵਿਵਾਦਾਂ ਤੋਂ ਵੱਖਰਾ ਰਿਹਾ, ਖਾਸ ਕਰਕੇ ਜਿਵੇਂ 1985 ਦਾ ਏਅਰ ਇੰਡੀਆ ਫਲਾਈਟ 182 ਬੰਬ ਧਮਾਕਾ ਹੋਇਆ। ਜਾਂਚ ਏਜੰਸੀਆਂ ਮੁੱਖ ਤੌਰ ਤੇ ਪਰਮਾਰ ਧੜੇ ਵੱਲ ਹੀ ਇਸ਼ਾਰਾ ਕਰਦੀਆਂ ਨੇ। ਤਾਂ ਇਸ ਵੰਡ ਨਾਲ ਸੁਖਦੇਵ ਸਿੰਘ ਦਾ ਫੋਕਸ ਭਾਰਤ ਅੰਦਰਲੀਆਂ ਕਾਰਵਾਈਆਂ ਤੇ ਰਿਹਾ।
ਤਾਂ ਫਿਰ ਭਾਰਤ ਵਿੱਚ ਉਹਨਾਂ ਦੀ ਅਗਵਾਈ ਹੇਠ ਕਿਹੋ ਜਿਹੀਆਂ ਘਟਨਾਵਾਂ ਦਾ ਜ਼ਿਕਰ ਮਿਲਦਾ ਸਰੋਤ ਵਿੱਚ?
ਜੋ ਉਸ ਵੇਲੇ ਦੇ ਮਾਹੌਲ, ਮਤਲਬ ਟਕਰਾਓ ਤੇ ਹਿੰਸਾ ਨੂੰ ਦਰਸਾਉਂਦੀਆਂ ਨੇ, ਜਿਵੇਂ ਕਿ ਅਪ੍ਰੈਲ 1980 ਵਿੱਚ ਦਿੱਲੀ 'ਚ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਦਾ ਕਤਲ।
ਇਸ ਦੀ ਜ਼ਿੰਮੇਵਾਰੀ?
ਸ਼ੁਰੂ ਵਿੱਚ Babbar Khalsa ਦਾ ਨਾਂ ਆਇਆ ਸੀ, ਪਰ ਬਾਅਦ ਵਿੱਚ ਭਾਈ ਰਣਜੀਤ ਸਿੰਘ ਨੇ ਆਤਮ ਸਮਰਪਣ ਕਰਕੇ ਇਸ ਨੂੰ ਸਵੀਕਾਰ ਕੀਤਾ।
ਫਿਰ ਸਤੰਬਰ 1981 ਵਿੱਚ ਹਿੰਦ ਸਮਾਚਾਰ ਗਰੁੱਪ ਦੇ ਲਾਲਾ ਜਗਤ ਨਾਰਾਇਣ ਦਾ ਕਤਲ ਹੋਇਆ ਲੁਧਿਆਣੇ ਨੇੜੇ। ਇਸ ਦੀ ਜ਼ਿੰਮੇਵਾਰੀ Babbar Khalsa ਨੇ ਲਈ। ਫਿਰ ਨਵੰਬਰ 1981 ਵਿੱਚ ਪਿੰਡ ਦਹੇੜੂ, ਖੰਨਾ ਦੇ ਕੋਲ ਇੱਕ ਪੁਲਿਸ ਮੁਕਾਬਲਾ ਹੋਇਆ। ਇਸ ਵਿੱਚ ਇੰਸਪੈਕਟਰ ਪ੍ਰੀਤਮ ਸਿੰਘ ਬਾਜਵਾ ਤੇ ਕਾਂਸਟੇਬਲ ਸੂਰਤ ਸਿੰਘ ਮਾਰੇ ਗਏ। ਇਸ ਘਟਨਾ ਨਾਲ Babbar Khalsa ਦਾ ਨਾਂ ਕੌਮੀ ਪੱਧਰ ਤੇ ਬਹੁਤ ਚਰਚਾ ਵਿੱਚ ਆ ਗਿਆ।
ਤੇ ਨਿਰੰਕਾਰੀਆਂ ਬਾਰੇ ਵੀ ਕੋਈ ਅੰਕੜਾ ਹੈ?
ਹਾਂ, ਸਰੋਤ ਮੀਡੀਆ ਤੇ ਸਰਕਾਰੀ ਹਵਾਲਿਆਂ ਨਾਲ ਦੱਸਦਾ ਹੈ ਕਿ 1984 ਵਿੱਚ ਜਥੇਦਾਰ ਸੁਖਦੇਵ ਸਿੰਘ ਨੇ 1978 ਤੋਂ ਬਾਅਦ ਹੋਏ 76 ਨਿਰੰਕਾਰੀਆਂ ਦੇ ਕਤਲਾਂ ਦੀ ਜ਼ਿੰਮੇਵਾਰੀ ਲਈ ਸੀ। ਤੇ ਫਿਰ ਜਨਵਰੀ 1990 ਵਿੱਚ ਜਲੰਧਰ ਵਿੱਚ PAP commandant Gobind Ram ਦੀ ਬੰਬ ਧਮਾਕੇ ਵਿੱਚ ਮੌਤ ਹੋਈ। ਗੋਬਿੰਦ ਰਾਮ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਬਹੁਤ ਗੰਭੀਰ ਦੋਸ਼ ਸਨ।
ਤੇ ਇਸ ਦੀ ਯੋਜਨਾ?
ਇਸ ਦੀ ਯੋਜਨਾ Babbar Khalsa ਤੇ ਹੋਰ ਜਥੇਬੰਦੀਆਂ ਦੀ ਸਾਂਝੀ ਦੱਸੀ ਜਾਂਦੀ ਹੈ।
ਇਹ ਸਾਰੀਆਂ ਘਟਨਾਵਾਂ ਇੱਕ ਬਹੁਤ ਹੀ ਕਹਿ ਲਓ ਤਣਾਅਪੂਰਨ ਤੇ ਹਿੰਸਕ ਦੌਰ ਦਾ ਹਿੱਸਾ ਸਨ।
ਬਿਲਕੁਲ। 1980 ਤੇ 90 ਦਾ ਦਹਾਕਾ ਪੰਜਾਬ ਲਈ ਬਹੁਤ ਹੀ ਔਖਾ ਸੀ। ਖੂਨੀ ਦਹਾਕਾ ਕਹਿ ਸਕਦੇ ਹਾਂ। ਇੱਕ ਪਾਸੇ ਖਾੜਕੂ ਜਥੇਬੰਦੀਆਂ ਦੀਆਂ ਕਾਰਵਾਈਆਂ, ਦੂਜੇ ਪਾਸੇ ਸਟੇਟ ਯਾਨੀ ਸਰਕਾਰ ਤੇ ਸੁਰੱਖਿਆ ਬਲਾਂ ਦੀ ਸਖਤ ਕਾਰਵਾਈ। ਤੇ ਇੱਥੇ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ, ਐਮਨੈਸਟੀ ਇੰਟਰਨੈਸ਼ਨਲ ਤੇ human rights ਵਾਚ ਵਰਗੀਆਂ ਸੰਸਥਾਵਾਂ ਦੀਆਂ ਰਿਪੋਰਟਾਂ ਦਾ ਹਵਾਲਾ ਦੇ ਕੇ ਕਿ ਇਸ ਦੌਰ ਵਿੱਚ ਦੋਵਾਂ ਪਾਸਿਆਂ ਤੋਂ ਮਨੁੱਖੀ ਅਧਿਕਾਰਾਂ ਦੀ ਬਹੁਤ ਗੰਭੀਰ ਉਲੰਘਣਾ ਹੋਈ ਸੀ।
ਸਰਕਾਰ ਨੇ ਵੀ ਤਾਂ ਕਾਨੂੰਨ ਬਹੁਤ ਸਖਤ ਕਰ ਦਿੱਤੇ ਸਨ, ਜਿਵੇਂ ਟਾਡਾ, FSPA।
ਹਾਂ, ਬਿਲਕੁਲ। TADA, Terrorist and Disruptive Activities Prevention Act ਤੇ Armed Forces Special Powers Act, ਇਨ੍ਹਾਂ ਕਾਨੂੰਨਾਂ ਨੇ ਸੁਰੱਖਿਆ ਬਲਾਂ ਨੂੰ ਬੇਹਿਸਾਬ ਸ਼ਕਤੀਆਂ ਦੇ ਦਿੱਤੀਆਂ ਸਨ, ਜਿਵੇਂ ਬਿਨਾਂ ਵਾਰੰਟ ਕਿਸੇ ਨੂੰ ਵੀ ਗ੍ਰਿਫਤਾਰ ਕਰ ਲੈਣਾ, ਸਿਰਫ ਸ਼ੱਕ ਦੇ ਆਧਾਰ ਤੇ ਗੋਲੀ ਚਲਾਉਣ ਦੀ ਇਜਾਜ਼ਤ। ਇਸ ਨਾਲ ਹੋਇਆ ਕਿ ਜੋ ਆਮ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਜੋ ਨਾਗਰਿਕਾਂ ਦੇ ਹੱਕ ਹੁੰਦੇ ਹਨ, ਉਹ ਬਹੁਤ ਕਮਜ਼ੋਰ ਪੈ ਗਏ।
ਤੇ ਝੂਠੇ ਮੁਕਾਬਲਿਆਂ ਦੇ ਦੋਸ਼ ਵੀ ਇਸੇ ਦੌਰ ਦੇ ਨੇ।
ਹਾਂਜੀ, ਮਨੁੱਖੀ ਅਧਿਕਾਰ ਸੰਗਠਨਾਂ ਦੀਆਂ ਰਿਪੋਰਟਾਂ, ਜਿਵੇਂ HRW ਦੀ ਰਿਪੋਰਟ ਡੈਡ ਸਾਇਲੈਂਸ ਦਾ ਜ਼ਿਕਰ ਹੈ, ਉਹਨਾਂ ਨੇ ਪੁਲਿਸ ਦੇ ਵੱਡੇ ਪੱਧਰ ਤੇ ਝੂਠੇ ਮੁਕਾਬਲੇ ਯਾਨੀ ਗੈਰ ਨਿਆਇਕ ਹੱਤਿਆਵਾਂ ਦੇ ਇਲਜ਼ਾਮ ਲਾਏ।
ਯਾਨੀ ਕਿ ਨੌਜਵਾਨਾਂ ਨੂੰ ਸ਼ੱਕ ਤੇ ਫੜ ਲਿਆ।
ਹਾਂ, ਫਿਰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ, ਤਸ਼ੱਦਦ ਕੀਤਾ ਤੇ ਫਿਰ ਬਾਹਰ ਲੈ ਜਾ ਕੇ ਕਿਸੇ ਮੁਕਾਬਲੇ ਵਿੱਚ ਮਾਰਿਆ ਗਿਆ ਦਿਖਾ ਦਿੱਤਾ।
ਬਹੁਤ ਭਿਆਨਕ।
ਹਾਂ, ਤੇ ਹਜ਼ਾਰਾਂ ਨੌਜਵਾਨਾਂ ਦੇ ਲਾਪਤਾ ਹੋਣ ਦੀਆਂ ਖਬਰਾਂ ਵੀ ਆਈਆਂ। ਐਮਨੈਸਟੀ ਦੀ ਰਿਪੋਰਟ ਦਾ ਖਾਸ ਜ਼ਿਕਰ ਕਰਦਾ ਹੈ, ਜਿਸ ਵਿੱਚ ਸੁਖਦੇਵ ਸਿੰਘ ਦੇ ਪਰਿਵਾਰਕ ਮੈਂਬਰਾਂ ਤੇ ਹੋਏ ਤਸ਼ੱਦਦ ਦਾ ਵੀ ਵੇਰਵਾ ਹੈ, ਉਹਨਾਂ ਦੀ ਭਰਜਾਈ ਨੂੰ ਕੁੱਟਣ, ਸਰੀਰ ਤੇ ਰੋਲਰ ਫੇਰਨ ਵਰਗੀਆਂ ਗੱਲਾਂ।
ਇਹ ਸਭ ਕੁਝ ਇੱਕ ਅਜਿਹਾ ਮਾਹੌਲ ਬਣਾ ਰਿਹਾ ਸੀ ਜਿੱਥੇ ਮਤਲਬ ਜਵਾਬਦੇਹੀ ਖਤਮ ਹੋ ਰਹੀ ਸੀ, ਜਿਸ ਨੂੰ ਕਹਿੰਦੇ ਨੇ ਕਲਚਰ ਆਫ ਇੰਪਿਊਨਿਟੀ, ਯਾਨੀ ਸਜ਼ਾ ਮੁਕਤੀ ਦਾ ਸੱਭਿਆਚਾਰ।
ਤੇ ਇਸੇ ਮਾਹੌਲ ਵਿੱਚ ਫਿਰ ਜਸਵੰਤ ਸਿੰਘ ਖਾਲੜਾ ਜੀ ਦਾ ਕੰਮ ਸਾਹਮਣੇ ਆਇਆ।
ਹਾਂ, ਉਹ ਇੱਕ ਬਹੁਤ ਹੀ ਦਲੇਰਾਨਾ ਕੰਮ ਸੀ। ਜਸਵੰਤ ਸਿੰਘ ਖਾਲੜਾ ਨੇ, ਜਿਵੇਂ ਸਰੋਤ ਦੱਸਦਾ ਹੈ, ਅੰਮ੍ਰਿਤਸਰ ਦੇ ਤਿੰਨ ਸ਼ਮਸ਼ਾਨ ਘਾਟਾਂ ਦੇ ਰਿਕਾਰਡ ਇਕੱਠੇ ਕੀਤੇ।
ਤੇ ਉਹਨਾਂ ਚੋਂ ਕੀ ਪਤਾ ਲੱਗਾ?
ਉਹਨਾਂ ਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਅਜਿਹੀਆਂ ਲਾਸ਼ਾਂ ਦੇ ਗੁਪਤ ਸੰਸਕਾਰ ਦਾ ਪਤਾ ਲੱਗਾ ਜਿਨ੍ਹਾਂ ਨੂੰ ਅਣਪਛਾਤੀਆਂ ਜਾਂ ਲਾਵਾਰਿਸ ਕਿਹਾ ਗਿਆ ਸੀ। ਇਸ ਨੂੰ ਇੱਕ ਯੋਜਨਾਬੱਧ ਤਰੀਕੇ ਨਾਲ ਕੀਤੀਆਂ ਗਈਆਂ ਗੈਰ ਨਿਆਇਕ ਹੱਤਿਆਵਾਂ ਤੇ ਫਿਰ ਸਬੂਤ ਮਿਟਾਉਣ ਦਾ ਇੱਕ ਵੱਡਾ ਸਬੂਤ ਮੰਨਿਆ ਗਿਆ।
ਪਰ ਇਸ ਸੱਚ ਦੀ ਕੀਮਤ ਉਹਨਾਂ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਬਦਕਿਸਮਤੀ ਨਾਲ ਹਾਂ, ਸਤੰਬਰ 1995 ਵਿੱਚ Punjab Police ਦੇ ਕੁਝ ਅਧਿਕਾਰੀਆਂ ਨੇ ਉਹਨਾਂ ਨੂੰ ਅਗਵਾ ਕਰ ਲਿਆ ਤੇ ਬਾਅਦ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ।
ਇਸ ਪੂਰੇ ਹਿੰਸਕ, ਗੁੰਝਲਦਾਰ ਤੇ ਦਰਦਨਾਕ ਮਾਹੌਲ ਵਿੱਚ Jathedar Sukhdev Singh Babbar ਦਾ ਅੰਤ ਕਿਵੇਂ ਹੋਇਆ? ਉਹਨਾਂ ਦੀ ਸ਼ਹੀਦੀ ਕਿਵੇਂ ਹੋਈ?
ਉਹਨਾਂ ਦਾ ਜੀਵਨ 9 ਅਗਸਤ 1992 ਨੂੰ ਸਮਾਪਤ ਹੋਇਆ। ਇਤਫਾਕ ਦੀ ਗੱਲ ਹੈ ਕਿ ਉਹ ਉਹਨਾਂ ਦਾ 37ਵਾਂ ਜਨਮ ਦਿਨ ਵੀ ਸੀ। ਘਟਨਾ ਪਟਿਆਲਾ ਦੇ ਇੱਕ ਪੌਸ਼ ਇਲਾਕੇ, ਸ਼ਾਇਦ ਮਾਡਲ ਟਾਊਨ ਦੇ ਇੱਕ ਘਰ ਵਿੱਚ ਵਾਪਰੀ, ਜਿਸ ਨੂੰ Punjab Police ਨੇ ਘੇਰਾ ਪਾਇਆ ਹੋਇਆ ਸੀ। ਪਰ ਜਿਵੇਂ ਮੈਂ ਪਹਿਲਾਂ ਕਿਹਾ, ਉਸ ਦੌਰ ਦੀਆਂ ਕਈ ਘਟਨਾਵਾਂ ਵਾਂਗ ਉਹਨਾਂ ਦੀ ਸ਼ਹੀਦੀ ਦੇ ਹਾਲਾਤਾਂ ਬਾਰੇ ਵੀ ਸਰੋਤ ਦੋ ਬਿਲਕੁਲ ਵੱਖਰੇ ਬਿਰਤਾਂਤ ਦੱਸਦਾ ਹੈ।
ਉਹ ਕੀ ਨੇ?
ਪਹਿਲਾ ਹੈ ਸਰਕਾਰੀ ਪੱਖ। Punjab Police ਤੇ ਸਰਕਾਰੀ ਰਿਕਾਰਡ ਜੋ ਕਹਿੰਦੇ ਨੇ, ਉਹਨਾਂ ਮੁਤਾਬਿਕ ਇੱਕ ਲੰਬਾ ਹਥਿਆਰਬੰਦ ਮੁਕਾਬਲਾ ਹੋਇਆ ਤੇ ਉਸ ਮੁਕਾਬਲੇ ਵਿੱਚ ਉਹ ਮਾਰੇ ਗਏ।
ਤੇ ਉਹਨਾਂ ਨੂੰ ਉਸ ਵੇਲੇ ਭਾਰਤ ਦਾ ਸਭ ਤੋਂ ਲੋੜੀਂਦਾ Sikh ਖਾੜਕੂ ਵੀ ਕਿਹਾ ਗਿਆ ਸੀ।
ਹਾਂਜੀ, ਤੇ ਉਹਨਾਂ ਦੀ ਸ਼ਹੀਦੀ ਨੂੰ ਸੁਰੱਖਿਆ ਬਲਾਂ ਦੀ ਇੱਕ ਬਹੁਤ ਵੱਡੀ ਕਾਮਯਾਬੀ ਵਜੋਂ ਪੇਸ਼ ਕੀਤਾ ਗਿਆ।
ਦੂਜਾ ਬਿਰਤਾਂਤ ਕੀ ਕਹਿੰਦਾ ਹੈ?
ਦੂਜਾ ਬਿਰਤਾਂਤ, ਜਿਸ ਨੂੰ ਆਪਾਂ ਵਿਕਲਪਿਕ ਬਿਰਤਾਂਤ ਕਹਿ ਸਕਦੇ ਹਾਂ, ਉਹ ਪੰਥਕ ਸਰੋਤਾਂ, ਮਨੁੱਖੀ ਅਧਿਕਾਰ ਸੰਗਠਨਾਂ ਦੇ ਹਵਾਲਿਆਂ ਤੇ ਕੁਝ ਮੀਡੀਆ ਰਿਪੋਰਟਾਂ ਤੇ ਆਧਾਰਿਤ ਹੈ। ਇਹ ਇਸ ਨੂੰ ਝੂਠਾ ਮੁਕਾਬਲਾ ਕਹਿੰਦਾ ਹੈ।
ਝੂਠਾ ਮੁਕਾਬਲਾ ਮਤਲਬ?
ਇਸ ਪੱਖ ਦਾ ਦਾਅਵਾ ਇਹ ਹੈ ਕਿ ਉਹਨਾਂ ਨੂੰ ਅਸਲ ਵਿੱਚ ਇੱਕ ਪੁਲਿਸ ਮੁਖਬਿਰ ਨੇ ਫੜਵਾਇਆ ਸੀ, ਜਿਸ ਨੂੰ ਕੈਟ ਕਿਹਾ ਜਾਂਦਾ ਸੀ, ਤੇ ਉਹ ਕਥਿਤ ਤੌਰ ਤੇ ਉਹਨਾਂ ਦਾ ਹੀ ਇੱਕ ਸਾਬਕਾ ਬੱਬਰ ਸਾਥੀ ਸੀ। ਦਾਅਵਾ ਇਹ ਹੈ ਕਿ ਉਸ ਮੁਖਬਿਰ ਨੇ ਉਹਨਾਂ ਨੂੰ ਕਿਸੇ ਮੀਟਿੰਗ ਦੇ ਬਹਾਨੇ ਬੁਲਾਇਆ, ਜਿੱਥੋਂ ਪੁਲਿਸ ਨੇ ਉਹਨਾਂ ਨੂੰ ਜਿਉਂਦਿਆਂ ਗ੍ਰਿਫਤਾਰ ਕਰ ਲਿਆ। ਫਿਰ ਉਹਨਾਂ ਤੇ ਬੇਰਹਿਮੀ ਨਾਲ ਤਸ਼ੱਦਦ ਕੀਤਾ ਗਿਆ ਤੇ ਬਾਅਦ ਵਿੱਚ ਇੱਕ ਪਹਿਲਾਂ ਤੋਂ ਯੋਜਨਾਬੱਧ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ ਗਿਆ।
ਇਹ ਤਾਂ ਬਹੁਤ ਹੀ ਗੰਭੀਰ ਇਲਜ਼ਾਮ ਨੇ ਸਰਕਾਰੀ ਬਿਰਤਾਂਤ ਦੇ ਉਲਟ।
ਬਿਲਕੁਲ, ਤੇ ਇਹ ਵਿਵਾਦ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਵੀ ਜਾਰੀ ਰਿਹਾ। ਇੱਕ ਤਰ੍ਹਾਂ ਦਾ ਕਹਿ ਲਓ ਜਾਣਕਾਰੀ ਯੁੱਧ ਸ਼ੁਰੂ ਹੋ ਗਿਆ। ਉਸ ਸਮੇਂ ਦੇ Punjab Police ਦੇ ਡੀਜੀਪੀ ਸਨ KPS Gill. ਉਹਨਾਂ ਨੇ ਆਪਣੀ ਇੱਕ ਕਿਤਾਬ ਲਿਖੀ, Punjab the Nights of Falsehoods। ਉਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਜਥੇਦਾਰ ਸੁਖਦੇਵ ਸਿੰਘ ਪਟਿਆਲਾ ਵਿੱਚ ਬਹੁਤ ਐਸ਼ੋ ਆਰਾਮ ਦੀ ਰਾਜਿਆਂ ਵਰਗੀ ਜ਼ਿੰਦਗੀ ਜੀ ਰਹੇ ਸਨ।
ਮਕਸਦ ਤਾਂ ਸਾਫ਼ ਹੈ, ਉਹਨਾਂ ਦੇ ਅਕਸ ਨੂੰ ਖਰਾਬ ਕਰਨਾ।
ਹਾਂਜੀ, ਜ਼ਾਹਿਰ ਤੌਰ ਤੇ। ਪਰ ਇਸ ਦਾ ਜਵਾਬ ਵੀ ਆਇਆ। ਸਰੋਤ ਪੰਥਕ ਸਰੋਤਾਂ ਦਾ ਪੱਖ ਵੀ ਦੱਸਦਾ ਹੈ। ਉਹ ਇਹਨਾਂ ਦਾਅਵਿਆਂ ਨੂੰ ਸਿਰਫ ਸਰਕਾਰੀ ਪ੍ਰੋਪੇਗੈਂਡਾ ਕਹਿ ਕੇ ਰੱਦ ਕਰਦੇ ਨੇ।
ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕਹਿਣਾ ਹੈ ਕਿ ਸੁਖਦੇਵ ਸਿੰਘ ਪੁਲਿਸ ਦੀ ਨਜ਼ਰ ਤੋਂ ਬਚਣ ਲਈ ਇੱਕ ਅਮੀਰ ਬਿਲਡਿੰਗ ਠੇਕੇਦਾਰ ਦਾ ਭੇਸ ਬਣਾ ਕੇ ਰਹਿ ਰਹੇ ਸਨ, ਤੇ ਉਹ ਕਹਿੰਦੇ ਨੇ ਕਿ ਇਸ ਕੰਮ ਤੋਂ ਜੋ ਵੀ ਆਮਦਨ ਹੁੰਦੀ ਸੀ, ਉਹ ਕਥਿਤ ਤੌਰ ਤੇ ਸੰਘਰਸ਼ ਵਾਸਤੇ ਜਾਂ ਸ਼ਹੀਦ ਹੋਏ ਸਿੰਘਾਂ ਦੇ ਪਰਿਵਾਰਾਂ ਦੀ ਮਦਦ ਲਈ ਵਰਤੀ ਜਾਂਦੀ ਸੀ।
ਤਾਂ ਇਹ ਬਿਰਤਾਂਤ ਉਹਨਾਂ ਨੂੰ ਇੱਕ ਸਮਰਪਿਤ ਤੇ ਨਿਰਸਵਾਰਥ ਆਗੂ ਵਜੋਂ ਪੇਸ਼ ਕਰਦਾ ਹੈ।
ਬਿਲਕੁਲ। ਸੋ ਦੇਖੋ, ਦੋ ਬਿਲਕੁਲ ਉਲਟ ਤਸਵੀਰਾਂ ਨੇ। ਇੱਕ ਪਾਸੇ ਐਸ਼ੋ ਆਰਾਮ, ਦੂਜੇ ਪਾਸੇ ਸਾਦਗੀ ਤੇ ਸਮਰਪਣ। ਸਰੋਤ ਅਨੁਸਾਰ ਉੱਥੇ ਜਥੇਦਾਰ ਸੁਖਦੇਵ ਸਿੰਘ ਦਾ ਬਹੁਤ ਜ਼ਿਆਦਾ ਸਤਿਕਾਰ ਹੈ। ਉਹਨਾਂ ਨੂੰ 20ਵੀਂ ਸਦੀ ਦੇ Sikh ਸੰਘਰਸ਼ ਦਾ ਮਹਾਨ ਜਰਨੈਲ ਵੀ ਕਿਹਾ ਜਾਂਦਾ ਹੈ ਰੀੜ੍ਹ ਦੀ ਹੱਡੀ ਵੀ ਇੱਕ ਅਜਿਹੇ ਆਗੂ ਵਜੋਂ ਯਾਦ ਕੀਤਾ ਜਾਂਦਾ ਹੈ ਜਿਸ ਵਿੱਚ ਅਧਿਆਤਮਿਕ ਅਨੁਸ਼ਾਸਨ ਵੀ ਸੀ ਤੇ ਸੰਗਠਨ ਚਲਾਉਣ ਦੀ ਕਾਬਲੀਅਤ ਵੀ। ਤੇ ਹਰ ਸਾਲ 9 ਅਗਸਤ ਨੂੰ ਉਹਨਾਂ ਦੇ ਪਿੰਡ ਡੱਸੂਵਾਲ ਵਿੱਚ ਤੇ ਦੁਨੀਆ ਭਰ ਦੇ ਗੁਰਦੁਆਰਿਆਂ ਵਿੱਚ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ।
ਪਰ ਇਹ ਤਾਂ ਹੋ ਗਿਆ ਇੱਕ ਪੱਖ। ਸਰਕਾਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਨਜ਼ਰੀਆ ਤਾਂ ਬਿਲਕੁਲ ਵੱਖਰਾ ਹੋਵੇਗਾ।
ਹਾਂ, ਉੱਥੇ ਤਸਵੀਰ ਬਿਲਕੁਲ ਉਲਟ ਹੈ। ਭਾਰਤ ਸਰਕਾਰ Babbar Khalsa International BKI ਨੂੰ ਇੱਕ ਵੱਖਵਾਦੀ ਹਿੰਸਕ ਸੰਗਠਨ ਮੰਨਦੀ ਹੈ।
ਤੇ ਕਈ ਦੇਸ਼ਾਂ ਨੇ ਪਾਬੰਦੀ ਵੀ ਲਾਈ ਹੋਈ ਹੈ।
ਹਾਂਜੀ, Bharat, Canada, UK, European Union, USA, ਇਹਨਾਂ ਸਾਰਿਆਂ ਨੇ BKI ਨੂੰ ਪਾਬੰਦੀਸ਼ੁਦਾ ਅੱਤਵਾਦੀ ਸੰਗਠਨਾਂ ਦੀ ਸੂਚੀ ਵਿੱਚ ਰੱਖਿਆ ਹੋਇਆ ਹੈ।
ਤੇ ਏਅਰ ਇੰਡੀਆ ਵਾਲੀ ਘਟਨਾ ਦਾ ਜ਼ਿਕਰ ਵੀ ਆਉਂਦਾ ਹੈ।
ਹਾਂ, ਏਅਰ ਇੰਡੀਆ ਫਲਾਈਟ 1282 ਦਾ ਜੋ 1985 ਵਿੱਚ ਬੰਬ ਧਮਾਕਾ ਹੋਇਆ, ਉਸ ਨਾਲ BKI ਦਾ ਨਾਂ ਜੁੜਦਾ ਹੈ। ਹਾਲਾਂਕਿ ਜਿਵੇਂ ਪਹਿਲਾਂ ਗੱਲ ਹੋਈ, ਜਾਂਚ ਏਜੰਸੀਆਂ ਜ਼ਿਆਦਾ ਜ਼ਿੰਮੇਵਾਰੀ ਪਰਮਾਰ ਧੜੇ ਤੇ ਪਾਉਂਦੀਆਂ ਨੇ। ਇਸ ਤੋਂ ਇਲਾਵਾ ਭਾਰਤ ਸਰਕਾਰ ਲਗਾਤਾਰ ਪਾਕਿਸਤਾਨ ਦੀ ਖੁਫੀਆ ਏਜੰਸੀ ISI ਤੇ BKI ਨੂੰ ਮਦਦ ਦੇਣ ਦੇ ਦੋਸ਼ ਵੀ ਲਾਉਂਦੀ ਰਹੀ ਹੈ।
ਤਾਂ ਕਹਿ ਸਕਦੇ ਹਾਂ ਕਿ ਇੱਕੋ ਸ਼ਖਸ ਦੀਆਂ ਦੋ ਪਛਾਣਾਂ ਬਣ ਗਈਆਂ ਨੇ। ਇੱਕ ਪਾਸੇ ਕੌਮੀ ਨਾਇਕ, ਸ਼ਹੀਦ, ਜ਼ੁਲਮ ਦੇ ਖਿਲਾਫ ਲੜਨ ਵਾਲਾ, ਤੇ ਦੂਜੇ ਪਾਸੇ ਇੱਕ ਪਾਬੰਦੀਸ਼ੁਦਾ ਹਿੰਸਕ ਵੱਖਵਾਦੀ ਸੰਗਠਨ ਦਾ ਆਗੂ। ਇਹ ਤਾਂ ਬਹੁਤ ਹੀ ਗੁੰਝਲਦਾਰ ਵਿਰਾਸਤ ਹੈ।
ਬਿਲਕੁਲ, ਇਹ ਬਹੁਤ ਗੁੰਝਲਦਾਰ ਹੈ। ਤੇ ਉਹਨਾਂ ਦੀ ਕਹਾਣੀ ਦੇਖੋ ਸਿਰਫ ਇੱਕ ਵਿਅਕਤੀ ਦੀ ਕਹਾਣੀ ਨਹੀਂ ਹੈ। ਜਿਵੇਂ ਸਰੋਤ ਵੀ ਸਿੱਟਾ ਕੱਢਦਾ ਹੈ, ਇਹ ਉਸ ਦੌਰ ਦੇ ਹਜ਼ਾਰਾਂ Sikh ਨੌਜਵਾਨਾਂ ਦੇ ਗੁੱਸੇ ਨੂੰ, ਉਹਨਾਂ ਦੀ ਨਿਰਾਸ਼ਾ ਨੂੰ, ਨਿਆਂ ਪ੍ਰਣਾਲੀ ਤੋਂ ਉਹਨਾਂ ਦਾ ਵਿਸ਼ਵਾਸ ਕਿਉਂ ਉੱਠਿਆ ਤੇ ਉਹ ਹਥਿਆਰਬੰਦ ਸੰਘਰਸ਼ ਦੇ ਰਾਹ ਕਿਉਂ ਪਏ, ਇਹਨਾਂ ਸਵਾਲਾਂ ਨੂੰ ਸਮਝਣ ਲਈ ਇੱਕ ਬਹੁਤ ਅਹਿਮ ਕੇਸ ਸਟੱਡੀ ਹੈ। ਉਹਨਾਂ ਦੀ ਕਹਾਣੀ ਉਸ ਦੌਰ ਦੇ ਪੂਰੇ ਸਮਾਜਿਕ ਰਾਜਨੀਤਿਕ ਮਾਹੌਲ ਦੀ ਕਹਾਣੀ ਹੈ, ਨਿਆਂ ਦੀ ਕਥਿਤ ਅਸਫਲਤਾ ਦੀ ਕਹਾਣੀ ਹੈ, ਰਾਜ ਦੀ ਹਿੰਸਾ ਤੇ ਉਸ ਦੇ ਜਵਾਬ ਵਿੱਚ ਪੈਦਾ ਹੋਏ ਹਥਿਆਰਬੰਦ ਵਿਰੋਧ ਦੇ ਉਸ ਦੁਖਦਾਈ ਚੱਕਰ ਦੀ ਗਵਾਹੀ ਹੈ।
ਤੇ ਇਹ ਮੁੱਦੇ ਤਾਂ ਅੱਜ ਵੀ ਕਿਤੇ ਨਾ ਕਿਤੇ ਜ਼ਿੰਦਾ ਨੇ। Khalistan ਦੀ ਗੱਲ, 1984 ਦੇ ਜ਼ਖਮ, ਰਾਜ ਦੀ ਭੂਮਿਕਾ, ਇਹ ਬਹਿਸਾਂ ਤਾਂ ਚੱਲਦੀਆਂ ਰਹਿੰਦੀਆਂ ਨੇ।
ਬਿਲਕੁਲ, ਤੇ ਇੱਥੇ ਹੀ ਸ਼ਾਇਦ ਇੱਕ ਸਵਾਲ ਪੈਦਾ ਹੁੰਦਾ ਹੈ ਜਿਸ ਬਾਰੇ ਸੋਚਣਾ ਬਣਦਾ ਹੈ। ਉਹ ਇਹ ਕਿ ਇਤਿਹਾਸ ਦੇ ਅਜਿਹੇ ਗੁੰਝਲਦਾਰ ਪੰਨਿਆਂ ਨੂੰ ਦੇਖਦਿਆਂ, ਜਿੱਥੇ ਸੱਚ ਦੇ ਕਈ ਪਹਿਲੂ ਹੋਣ, ਕਈ ਵੱਖਰੇ ਵੱਖਰੇ ਬਿਰਤਾਂਤ ਮੌਜੂਦ ਹੋਣ, ਉੱਥੇ ਇੱਕ ਸੰਤੁਲਿਤ ਸਮਝ ਕਿਵੇਂ ਬਣਾਈ ਜਾ ਸਕਦੀ ਹੈ?
ਇਹ ਬਹੁਤ ਵੱਡਾ ਸਵਾਲ ਹੈ।
ਤੇ ਨਾਲ ਹੀ ਉਸ ਦੌਰ ਦੇ ਜੋ ਜ਼ਖਮ ਨੇ, ਜਿਨ੍ਹਾਂ ਵਿੱਚ ਰਾਜ ਦੀ ਕਾਰਵਾਈ ਵੀ ਸ਼ਾਮਿਲ ਹੈ ਤੇ ਜਵਾਬੀ ਹਿੰਸਾ ਵੀ, ਉਹਨਾਂ ਜ਼ਖਮਾਂ ਦਾ ਅੱਜ ਦੇ ਪੰਜਾਬ ਦੀ ਮਾਨਸਿਕਤਾ ਤੇ ਪੰਜਾਬ ਦੇ ਭਵਿੱਖ ਤੇ ਕੀ ਅਸਰ ਹੈ, ਇਸ ਬਾਰੇ ਸੋਚਣਾ ਬਣਦਾ ਹੈ।
ਜੇਕਰ ਤੁਹਾਨੂੰ ਇਹ ਆਡੀਓ ਵੀਡੀਓ ਪੋਡਕਾਸਟ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ PunjabiTime ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬਹੁਤ ਬਹੁਤ ਧੰਨਵਾਦ।